ਉੱਥੋਂ ਚੜੂਗੀ ਜਾ ਕੇ ਉਹ। ਢੇੜੀ ਔਰ ਤੂੰ ਦੇ ਭੱਲ ਫਾਲੋ ਕੰਨੋਂ ਫਾਲੋ ਯਾਰਾ।
ਅੱਗੋਂ ਫੜੋ ਕੰਨ ਜੀ, ਕੰਨ ਫੜ, ਕੰਨ ਫੜ, ਕੰਨ ਕੰਨ। ਨਹੀਂ, ਥੱਲੇ ਜਾਈ, ਥੱਲੇ ਚਲ ਗਈ ਜਾ।
ਥੱਲੇ ਕਰ ਦਈਏ।
ਪਰਾਂ ਨੂੰ ਛੱਡ ਦੋ।
ਆ ਗਿਆ, ਉਹ ਚੜ੍ਹ
ਦੇਖ ਦੇ, ਚੱਲ ਐ ਕਰੋ, ਦੇਖੋ ਪਰਾਂ
ਥੱਲੇ ਕਰ ਦੇ, ਥੱਲੇ ਕਰ ਦੇ ਫਿਰ।
ਨਹੀਂ ਚੜਿਆ ਜਾਣਾ
ਆਹੋ, ਫੇਰ ਚੜੂਗੀ। ਕਰਦੇ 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 ਕਰਦੇ।
ਪਾਣੀ ਦੀ ਆਵਾਜ਼ ਸੁਣੋ। ਪਾਣੀ ਪਹਿਲਾਂ ਨਾਲੋਂ ਮੈਨੂੰ ਥੋੜਾ ਜ਼ਿਆਦਾ ਲੱਗ ਰਿਹਾ ਹੁਣ। ਆ ਦੇਖੋ, ਇੱਥੋਂ ਤੱਕ ਹੀ ਹੈ ਰਾਸਤਾ ਤੇ ਰਾਸਤਾ ਸਾਰਾ ਹੀ ਬੰਦ ਹੋ ਗਿਆ ਪਿੰਡ ਨੂੰ ਜਾਣ ਵਾਲਾ। ਪਾਣੀ ਕਿੰਨਾ ਤੇਜ਼ ਆ, ਲੰਘ ਵੀ ਨਹੀਂ ਸਕਦੇ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਤੋੜਨ ਦੀ। ਅੱਧਾ ਫੁੱਟ ਨੀਵਾਂ ਵਾ, ਜੇ ਉੱਪਰ ਆ ਗਿਆ ਤਾਂ ਮੈਂ ਵੀ ਜਾ ਸਕਦੀ ਹਾਂ। ਮੈਨੂੰ ਤੈਰਨਾ ਨਹੀਂ ਆਉਂਦਾ, ਬਟ it's okay, ਜੋ ਹੋਊਗਾ ਦੇਖੀ ਜਾਊਗੀ। ਆ ਦੇਖੋ, ਇੱਥੋਂ ਕਿੰਨਾ ਮਿੱਟੀ ਨੂੰ ਖੋਰ ਕੇ ਲੈ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ। ਸੋ ਅੱਜ ਮੈਂ ਜਾਣਾ ਵਾਂ ਗੁਰਦੁਆਰਾ ਢਾਬਸਰ, ਜੋ ਕਿ ਕੋਟ ਬੁੱਢੇ ਦੇ ਲਾਗੇ ਆ, ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਸੋ ਉੱਥੇ ਵੀ ਉਹ ਗੁਰਦੁਆਰਾ ਸਾਹਿਬ ਪੂਰਾ ਪਾਣੀ ਵਿੱਚ ਡੁੱਬਿਆ ਹੋਇਆ ਸੀ ਤੇ ਅੱਜ ਥੋੜਾ ਜਿਹਾ ਪਾਣੀ ਲੱਥਾ ਹੋਇਆ ਵਾ, ਡੇਢ ਦੋ ਫੁੱਟ ਘੱਟ ਆ ਪਾਣੀ। ਤੇ ਚਲੋ ਦੇਖਦੇ ਹਾਂ, ਗੁਰਦੁਆਰਾ ਸਾਹਿਬ ਚੱਲਦੇ ਹਾਂ ਤੇ ਨਾਲ ਨਾਲ ਮੈਂ ਤੁਹਾਨੂੰ ਇੱਧਰ ਦਾ ਏਰੀਆ ਵੀ ਦਿਖਾਉਂਦੀ ਹਾਂ। ਆਜੋ ਫਿਰ। ਇਹ ਆ ਕੋਟ ਬੁੱਢੇ ਵਾਲਾ ਪੁਲ, ਜਿਹੜਾ ਕਿ ਪੱਟੀ ਤੋਂ ਫਿਰੋਜ਼ਪੁਰ ਨੂੰ ਜਾਂਦਾ ਵਾ, ਤੇ ਇਹ ਆ ਪਾਣੀ ਜਿਹੜਾ ਕਿ ਸਤਲੁਜ ਬਿਆਸ ਦਰਿਆ ਦਾ ਹਰੀਕੇ ਤੋਂ ਆਉਂਦਾ ਵਾ। ਤੇ ਉਹ ਉੱਥੇ ਆ ਗੁਰਦੁਆਰਾ ਸਾਹਿਬ ਜਿੱਥੇ ਕਿ ਮੈਂ ਜਾਣਾ ਵਾ ਇੱਥੇ, ਜੋ ਕਿ ਬਿਲਕੁਲ ਹੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ। ਤੇ ਬਾਕੀ ਹੁਣ ਪਾਣੀ ਥੋੜਾ ਜਿਹਾ ਘਟ ਗਿਆ ਵਾ, ਪਰ ਫਸਲਾਂ ਜਿਹੜੀਆਂ ਖਰਾਬ ਹੋਣੀਆਂ ਸੀ ਉਹ ਤਾਂ ਹੋ ਹੀ ਚੁੱਕੀਆਂ। ਚਲੋ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ।
ਦੂਜੀ ਸਾਈਡ ਤੋਂ, ਮੈਂ ਪਹਿਲਾਂ ਉਸ ਸਾਈਡ ਤੋਂ ਦਿਖਾਇਆ ਸੀ, ਲੱਗਦਾ ਸੀ ਪਾਣੀ ਘੱਟ ਆ, ਪਰ ਜਿਹੜਾ ਆ ਪਾਕਿਸਤਾਨ ਵਾਲੀ ਸਾਈਡ ਨੂੰ ਜਾਂਦਾ ਹੈ ਖੇਮਕਰਨ ਵੱਲ ਨੂੰ, ਇੱਧਰ ਪਾਣੀ ਦੇਖੋ ਕਿੰਨਾ ਤੇਜ਼ ਆ। ਸ਼ਾਇਦ ਤੁਹਾਨੂੰ ਪਾਣੀ ਦੀ ਆਵਾਜ਼ ਵੀ ਆ ਰਹੀ ਹੋਊਗੀ। ਇੱਥੋਂ ਦੇਖ ਕੇ ਲੱਗ ਨਹੀਂ ਰਿਹਾ ਕਿ ਪਾਣੀ ਘਟਿਆ, ਪਰ ਮੈਨੂੰ ਲੱਗਦਾ ਹੈ ਵਿੱਚੋਂ ਘਟ ਜਾਂਦਾ ਹੋਏਗਾ ਸ਼ਾਇਦ ਤੇ ਵਿੱਚੋਂ ਫਿਰ ਵੱਧ ਜਾਂਦਾ ਹੋਏਗਾ। ਤੇ ਉੱਪਰੋਂ ਮੌਸਮ ਵੀ ਖਰਾਬ ਆ, ਬਾਰਿਸ਼ ਵਾਲਾ ਹੋ ਗਿਆ ਫਿਰ ਦੁਬਾਰਾ ਤੋਂ।
ਗੁਰਦੁਆਰਾ ਸਾਹਿਬ ਨੂੰ ਜਾਂਦੇ ਹੋਏ ਰਾਸਤੇ 'ਚ ਆ ਇੱਕ ਕਿਸੇ ਦਾ ਕੋਠਾ ਹੈ ਜਿਹੜਾ ਕਿ ਬਿਲਕੁਲ ਪੂਰਾ ਹੀ ਡੁੱਬਿਆ ਹੋਇਆ ਆ। ਦੇਖੋ, ਥੋੜੀ ਜਿਹੀ ਛੱਤ ਦਿਖ ਰਹੀ ਆ ਬਸ ਉਹਦੀ। ਤੇ ਆਹ ਰਾਸਤਾ ਜਾਂਦਾ ਢਾਬਸਰ ਨੂੰ ਤੇ ਉਧਰ ਚੱਲਦੇ ਆ।
ਪਹਿਲਾਂ ਲੰਗਰ ਵਾਲੇ ਆ ਗਿਆ, ਚਾਵਲ ਗੁੜ ਵਾਲੇ ਸ਼ਾਇਦ, ਉਹ ਖਾਂਦੇ ਆ, ਫਿਰ ਚੱਲਦੇ ਆ। ਢਾਬਸਰ ਨੂੰ ਜਾਣ ਵਾਲਾ ਰਸਤਾ ਤੇ ਇਸ ਸਾਈਡ ਦਰਿਆ ਵਾ ਤੇ ਇਹਦੇ ਦੂਜੀ ਸਾਈਡ ਝੋਨਾ ਲੱਗਿਆ ਸੀ ਤੇ ਇੱਧਰ ਵੀ ਪਾਣੀ ਆ ਗਿਆ। ਜਿਹੜੇ ਤਾਂ ਉੱਚੇ ਆ ਉਹ ਤਾਂ ਥੋੜੇ ਠੀਕ ਆ, ਬਟ ਇਹ ਵੀ ਡੁੱਬੇ ਸੀਗੇ। ਪਾਣੀ ਇਹਨਾਂ ਵਿੱਚ ਵੀ ਖੜਾ, ਪਰ ਦੂਰ ਦੂਰ ਹਜੇ ਵੀ ਪਾਣੀ ਦਿਖ ਰਿਹਾ ਆ। ਦੇਖੋ, ਥੋੜਾ ਥੋੜਾ ਪਾਣੀ ਹਜੇ ਵੀ ਇਹਨਾਂ ਵਿੱਚ ਰੁਕਿਆ ਹੋਇਆ। ਉੱਪਰੋਂ ਮੌਸਮ ਵੀ, ਬਾਰਿਸ਼ ਵੀ ਆਉਣ ਲੱਗ ਗਈ ਆ। ਆਹ ਦੇਖੋ, ਪਾਣੀ ਅੱਜ ਥੋੜਾ ਜਿਹਾ ਉਤਰ ਗਿਆ, ਨੀਵਾਂ ਹੋ ਗਿਆ, ਨਹੀਂ ਤੇ ਇੱਥੋਂ ਤੱਕ ਸੀ। ਆਹ ਗਾਂ ਕਿਵੇਂ ਚੱਲ ਰਹੀ ਹੈ ਮੌਜਾਂ ਨਾਲ। ਆਹ ਐਵੇਂ ਦਾ ਰਾਸਤਾ ਹੈ ਢਾਬਸਰ ਨੂੰ ਜਾਣ ਦਾ। ਆਹ ਦੇਖੋ, ਬਾਬਾ ਜੀ ਮੱਝਾਂ ਗਾਵਾਂ ਚਾਰ ਰਹੇ ਆਪਣੀਆਂ। ਬਾਕੀ ਇੱਧਰ ਬਾਕੀ ਮੈਂ ਚੱਲ ਕੇ ਜਾ ਰਹੀ ਹਾਂ ਕਿਉਂਕਿ ਮੈਨੂੰ ਚੱਲ ਕੇ ਜਾਣਾ ਜ਼ਿਆਦਾ ਵਧੀਆ ਲੱਗਦਾ ਹੈ। ਸੋ ਘੁੰਮਣਾ ਤੇ ਉੱਪਰੋਂ ਮੌਸਮ ਵੀ ਵਧੀਆ ਹੈ, ਮੈਂ ਸੋਚਿਆ ਕਿਉਂ ਨਾ ਪੁਲ ਤੋਂ ਫਿਰ ਮੈਂ ਤੁਰ ਕੇ ਆ ਰਹੀ ਹਾਂ। ਤੇ ਇਦਾਂ ਹੀ ਆਪਾਂ ਨੂੰ ਹਰ ਮੁਸੀਬਤ ਨੂੰ ਹੱਸ ਕੇ, ਕੀ ਕਹਿੰਦੇ ਹੁੰਦੇ ਆ, ਅਹ ਝੇਲਣਾ ਚਾਹੀਦਾ ਹੈ, ਕਿਉਂਕਿ ਅੱਧਾ ਬੰਦਾ ਅਗਰ ਹੌਸਲਾ ਨਾ ਛੱਡੇ ਤਾਂ ਤਾਂ ਹੀ ਜਿਹੜੀ ਆ ਉਹ ਕੋਈ ਵੀ ਮੁਸੀਬਤ ਆ ਉਹਨੂੰ ਜਿੱਤ ਲੈਂਦਾ ਹੈ। ਆਹ ਸੈਨਾ ਕਿਵੇਂ ਬੈਠੀ ਹੈ। ਉਫ। ਇਹ ਬਾਬਾ ਜੀ ਦੀਆਂ ਮੱਝਾਂ ਕਿਵੇਂ ਦੇਖ ਰਹੀ ਹੈ, ਗਾਵਾਂ ਇੱਥੇ ਬੈਠੀਆਂ ਹੋਈਆਂ ਨੇ ਦਰਿਆ ਦੇ ਕੰਢੇ। ਕੰਢਾ ਤਾਂ ਨਹੀਂ ਹੈ ਵੈਸੇ, ਕੰਢਾ ਦੂਰ ਸੀ, ਤੇ ਚਰ ਕੇ ਇੱਥੇ ਬੈਠੀਆਂ ਹੋਈਆਂ, ਮੌਸਮ ਦਾ ਆਨੰਦ ਇਹ ਵੀ ਮਾਣਦੀਆਂ ਪਈਆਂ। ਉਹ ਕਿੱਦਾਂ ਪਾਣੀ ਦੇ ਵਿੱਚ ਬੈਠ ਕੇ ਨਹਾ ਰਹੀ ਹੈ, ਨਾਲ ਪੱਤੇ ਖਾਈ ਜਾਂਦੇ ਆ। ਆਹ ਦੇਖ, ਇਹ ਆ ਗੁਰਦੁਆਰਾ ਸਾਹਿਬ ਜਿਨ੍ਹਾਂ ਦਾ ਮੈਂ ਤੁਹਾਨੂੰ ਦੱਸਿਆ ਸੀ ਢਾਬਸਰ, ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ ਦਾ। ਸੋ ਚਲੋ ਦਰਸ਼ਨ ਕਰਦੇ ਹਾਂ, ਨਾਲ ਤੁਹਾਨੂੰ ਵੀ ਕਰਾਉਂਦੇ ਹਾਂ। ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦੇਖੋ ਪਾਣੀ ਪਾਣੀ ਆ। ਬਾਬਾ ਜੀ ਦਾ ਬਾਗ ਆ, ਇਹਦੇ 'ਚ ਵੀ ਥੋੜ੍ਹਾ ਜਿਹਾ ਪਾਣੀ ਹੈਗਾ, ਪਰ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਹੈਗਾ। ਬਾਕੀ ਇਹ ਗੁਰਦੁਆਰਾ ਸਾਹਿਬ ਤੋਂ ਮੇਨ ਗੇਟ ਤੋਂ ਐਂਟਰੀ ਹੁੰਦੀ ਆ ਤੇ ਇੱਥੇ ਵੀ ਲਗਾਇਆ ਹੋਇਆ, ਬੰਨ ਟੁੱਟ ਗਿਆ ਸੀ, ਪਾਣੀ ਅੰਦਰ ਆ ਗਿਆ ਇਸ ਲਈ। ਬਾਕੀ ਪਾਣੀ ਸਾਰੀਆਂ ਜ਼ਮੀਨਾਂ 'ਚ ਆ ਗਿਆ। ਇੱਥੇ ਦੇਖੋ, ਇਹ ਪਿੰਡ ਆ ਜੱਲੋਕੇ। ਇੱਕ ਪਿੰਡ ਦਰਿਆ ਦੇ ਦੂਜੀ ਸਾਈਡ ਆ, ਮਤਲਬ ਉਸ ਸਾਈਡ ਆ, ਤੇ ਇੱਕ ਇਸ ਸਾਈਡ ਆ। ਪਰ ਉਹ ਪਿੰਡ ਵਾਲੇ ਵਿਚਾਰੇ ਕਹਿ ਰਹੇ ਆ ਕਿ ਜਿਹੜਾ ਵੀ ਕੋਈ ਰਾਸ਼ਨ ਵਾਸਤੇ ਜਾਂ ਕੋਈ ਮਦਦ ਲਈ ਆਉਂਦਾ ਹੈ ਨਾ ਹੜ੍ਹ ਪੀੜਤਾਂ ਦੇ ਲਈ, ਉਹ ਹੜ੍ਹ ਪੀੜਤਾਂ ਦੇ ਲਈ ਉਹ ਜਿਹੜਾ ਕੋਟ ਬੁੱਢੇ ਦੇ ਲਾਗੇ ਜੱਲੋਕੇ ਆ ਉਸ ਪਿੰਡ ਚ ਆ ਜਾਂਦਾ। ਜਿਹੜਾ ਦਰਿਆ ਤੋਂ ਇਸ ਸਾਈਡ ਆ ਨਾ, ਮਤਲਬ ਜਿੱਥੇ ਮੈਂ ਖੜੀ ਆ, ਜਿੱਥੇ ਆਪਾਂ ਜਿਵੇਂ ਆ ਫੋਨ ਆ ਸੱਜੇ ਪਾਸੇ, ਇੱਧਰ ਕੋਈ ਨਹੀਂ ਆਉਂਦਾ ਕਿਉਂਕਿ ਇੱਧਰ ਸਾਰੇ ਰਾਸਤੇ ਹੀ ਬਲੌਕ ਹੈ। ਮੇਨ ਇਹਨਾਂ ਨੂੰ ਲੋੜ ਹੈ। ਮੈਂ ਤੁਹਾਨੂੰ ਪਿੰਡ ਦਿਖਾਨੀ ਆ, ਮਤਲਬ ਇਹਨਾਂ ਨੂੰ ਮਦਦ ਦੀ ਲੋੜ ਹੈ ਜਿਹੜੇ ਕਿ ਬਿਲਕੁਲ ਹੀ ਜਿਨ੍ਹਾਂ ਦਾ ਰਾਸਤਾ ਬਲੌਕ ਹੋ ਗਿਆ ਵਾ ਔਰ ਆਉਣ ਜਾਣ ਦਾ ਕੋਈ ਵੀ ਰਾਸਤਾ ਨਹੀਂ ਆ। ਤੁਰ ਕੇ ਆਉਂਦੇ ਨੇ ਚਾਰ ਪੰਜ ਕਿਲੋਮੀਟਰ ਦੂਰ ਹਾਈਵੇ ਦੇ ਉੱਪਰ, ਜਿਹੜਾ ਕਿ ਕੋਟ ਬੁੱਢੇ ਦੇ ਛੋਟੇ ਪੁਲ, ਨਵਾਂ ਪੁਲ ਜਿਹੜਾ ਬਣਿਆ ਉਹਦੇ ਲਾਗੇ। ਬਾਕੀ ਆ ਬੋਟ ਵਾ ਜਿਹਦੇ ਵਿੱਚ ਸ਼ਾਇਦ ਪਹਿਲਾਂ ਬੈਠ ਕੇ ਜਾਂਦੇ ਰਹੇ ਹੋਣਗੇ, ਇਹਨੂੰ ਬੰਨਿਆ ਹੋਇਆ ਤਾਂ ਕਿ ਰੁੜ ਨਾ ਜਾਵੇ ਉਸ ਸੰਗਲ ਦੇ ਨਾਲ। ਤੇ ਆਹ ਸਾਰਾ ਪਿੰਡ ਹੈ ਜੱਲੋਕੇ ਆ ਰਿਹਾ, ਜਿਹਨੂੰ ਜਾਣ ਦਾ ਕੋਈ ਵੀ ਰਾਸਤਾ ਨਹੀਂ ਹੈਗਾ, ਸਾਰੇ ਰਾਸਤਿਆਂ 'ਚ ਪਾਣੀ ਪਾਣੀ ਹੈ।
ਇਹ ਗੁਰਦੁਆਰਾ ਸਾਹਿਬ ਔਰ ਜਿੱਥੇ ਦਰਿਆ ਆਇਆ ਹੋਇਆ ਵਾ, ਇਹ ਜਗ੍ਹਾ ਦਾ ਨਾਮ ਆ ਕਾਲੇ ਕੇ ਹਥਾੜ ਤੇ ਕੋਟ ਬੁੱਢੇ ਦੇ ਨਾਲ ਆ। ਅਗਰ ਤਾਂ ਆਪਾਂ ਪਿੰਡ ਵਾਲੇ ਕਹਿੰਦੇ ਸੀ ਕਿ ਸਾਰੇ ਰਾਸਤੇ ਬਲੌਕ ਆ, ਤੇ ਆਪਾਂ ਚੱਲ ਕੇ ਦੇਖਦੇ ਆ ਲੰਘਣ ਲਈ ਕੋਈ ਰਾਸਤਾ ਸੱਚੀ ਹੈਗਾ ਜਾਂ ਨਹੀਂ ਹੈਗਾ। ਠੀਕ ਹੈ, ਮੈਂ ਉੱਥੇ ਪਹੁੰਚ ਕੇ ਅਗਰ ਤਾਂ ਰਾਸਤਾ ਹੋਇਆ ਤਾਂ ਦੱਸ ਦੂੰਗੀ, ਅਗਰ ਨਹੀਂ ਹੋਇਆ ਤਾਂ ਵੀ ਦੱਸ ਦੂੰਗੀ। ਠੀਕ ਆ, ਓਕੇ। ਹੁਣ ਤੱਕ ਜਿੰਨਾ ਕੁ ਮੈਂ ਚੱਲ ਲਿਆ ਪੰਜ ਸੌ ਕੁ ਮੀਟਰ ਇੰਨਾ ਕੁ ਰਾਸਤਾ ਹੈ, ਪਰ ਇਹ ਰਾਸਤਾ ਵੀ ਟੁੱਟਣ ਵਾਲਾ, ਕੱਚਾ, ਦਰੇੜ ਕੀ ਕਹਿੰਦੇ ਨੇ, ਦਰਾੜਾਂ ਆਈਆਂ ਹੋਈਆਂ ਇਹਦੇ ਵਿੱਚ। ਦੇਖੋ ਪਾਣੀ ਕਿੰਨੀ ਜ਼ੋਰ ਨਾਲ ਧੱਕਾ ਦੇ ਰਿਹਾ ਹੈ ਇਸ ਛੋਟੇ ਜਿਹੀ ਪਈ ਨੂੰ, ਬੰਨ੍ਹ ਨੂੰ ਵੀ ਕਹਿ ਸਕਦੇ, ਪਈ ਵੀ ਕਹਿ ਸਕਦੇ ਆ, ਤੋੜਨ ਦੇ ਲਈ। ਆ ਦੇਖੋ, ਆਵਾਜ਼ ਵੀ ਆਉਂਦੀ ਹੋਣੀ ਆ ਤੁਹਾਨੂੰ। ਛੱਲਾਂ ਦੇਖੋ ਕਿੰਨੀਆਂ ਤੇਜ਼ ਆ ਤੇ ਇੱਥੇ ਆ ਕੇ ਵੱਜਦੀਆਂ ਨੇ। ਆ ਦੇਖੋ, ਆ ਦੇਖੋ, ਇਹਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ। ਬਾਕੀ ਉਹ ਉੱਧਰੋਂ ਪਾਣੀ ਦੀ ਬਹੁਤ ਜ਼ਿਆਦਾ ਆਵਾਜ਼ ਆ ਰਹੀ ਆ। ਪਾਣੀ ਮੈਨੂੰ ਲੱਗਦਾ ਹੋਰ ਤੇਜ਼ ਹੋ ਗਿਆ। ਮੈਨੂੰ ਇੱਥੇ ਆਈ ਨੂੰ ਇੱਕ ਘੰਟਾ ਹੋ ਗਿਆ, ਸਾਢੇ ਤਿੰਨ ਦਾ ਟਾਈਮ ਹੋ ਗਿਆ ਮੈਨੂੰ ਇੱਥੇ ਆਈ ਨੂੰ, ਤੇ ਇੱਕ ਘੰਟਾ ਹੋ ਗਿਆ ਢਾਈ ਵਜੇ ਦੀ ਆਈ ਹਾਂ, ਤੇ ਪਾਣੀ ਪਹਿਲਾਂ ਨਾਲੋਂ ਮੈਨੂੰ ਥੋੜ੍ਹਾ ਜ਼ਿਆਦਾ ਲੱਗ ਰਿਹਾ ਹੁਣ। ਆਵਾਜ਼ ਸੁਣੋ।
ਆਹ ਦੇਖੋ ਕਿਵੇਂ ਧੱਕਾ ਮਾਰ ਰਿਹਾ ਉਹ ਇਹਨਾਂ ਨੂੰ। ਆਹ ਦੇਖੋ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਤੋੜਨ ਦੀ। ਉਹ ਉੱਥੇ ਪਿੰਡ ਵਾਲੇ ਖੜੇ ਆ। ਸ਼ਾਇਦ ਇਹ ਰਸਤਾ ਸਿਰਫ ਇਹ ਰਸਤਾ ਗੁਰਦੁਆਰਾ ਸਾਹਿਬ ਦਾ ਵਾ ਤੇ ਬਾਬਾ ਜੀ ਦੀ ਕਿਰਪਾ ਨਾਲ ਚਲੋ ਇਹ ਰਸਤਾ ਬੰਦ ਨਹੀਂ ਹੋਇਆ, ਇਹਦੇ ਉੱਪਰ ਪਾਣੀ ਨਹੀਂ ਆਇਆ। ਉਹ ਆਪਾਂ ਨਹੀਂ ਜਾਣਦੇ ਕਿਉਂ ਨਹੀਂ ਆਇਆ, ਕਿਵੇਂ ਨਹੀਂ ਆਇਆ। ਬਾਕੀ ਸਾਰੇ ਪਾਸੇ ਪਾਣੀ ਆ, ਪਰ ਪਈ ਦੇ ਪਾਣੀ ਨਹੀਂ ਹੈਗਾ। ਹਾਂ, ਜਿੱਥੋਂ ਤੱਕ ਗੁਰਦੁਆਰਾ ਸਾਹਿਬ ਦਾ ਰਸਤਾ ਉਦੋਂ ਤੱਕ ਪਾਣੀ ਨਹੀਂ ਹੈਗਾ ਪਈ ਦੇ ਉੱਪਰ, ਬਟ ਜਿੱਥੋਂ ਪਿੰਡ ਸ਼ੁਰੂ ਹੋ ਜਾਂਦਾ, ਉਹ ਦੇਖੋ ਉੱਥੇ ਸਾਰੇ ਪਾਣੀ ਪਾਣੀ ਆ। ਸ਼ਾਇਦ ਮੈਂ ਤੁਹਾਨੂੰ ਉੱਥੇ ਪਹੁੰਚ ਕੇ ਦਿਖਾਨੀ ਆ। ਤੇ ਬਾਕੀ ਖਤਰਾ ਵੈਸੇ ਮੈਨੂੰ ਵੀ ਹੈਗਾ ਹੀ ਆ, ਰਿਸਕ ਨਹੀਂ ਲੈਣਾ ਚਾਹੀਦਾ। ਬਾਕੀ ਕੋਈ ਨਾ, ਰੱਬ ਰਾਖਾ, ਇਹੀ ਕਹਿ ਸਕਦੇ ਆ। ਸੋ ਆ ਦੇਖੋ ਦਰਾੜਾਂ ਕਿੰਨੀਆਂ ਆਈਆਂ ਹੋਈਆਂ ਨੇ। ਆ ਦੇਖੋ, ਅਗਰ ਥੋੜ੍ਹਾ ਜਿਹਾ ਵੀ ਪਾਣੀ ਇੱਕ ਫੁੱਟ ਅੱਧਾ ਫੁੱਟ ਨੀਵਾਂ ਵਾ, ਜੇ ਉੱਪਰ ਆ ਗਿਆ ਤਾਂ ਮੈਂ ਵੀ ਜਾ ਸਕਦੀ ਹਾਂ। ਮੈਨੂੰ ਤੈਰਨਾ ਨਹੀਂ ਆਉਂਦਾ, ਬਟ it's okay, ਜੋ ਹੋਊਗਾ ਦੇਖੀ ਜਾਊਗੀ। ਆ ਦੇਖੋ ਇੱਥੋਂ ਕਿੰਨਾ ਮਿੱਟੀ ਨੂੰ ਖੋਰ ਕੇ ਲੈ ਗਿਆ, ਜ਼ੋਰ ਦੀ ਆ ਯਾਰ। ਆ ਦੇਖੋ, ਆ ਦੇਖੋ। ਇੱਕ ਗੱਲ ਹੋਰ ਆ, ਕੰਡੇ ਤੇ ਮੈਂ ਇੱਧਰ ਚੱਲ ਰਹੀ ਸੀ ਜਿੱਧਰ ਦਰਾੜਾਂ ਨੇ, ਇੱਧਰ ਵੀ ਨਹੀਂ ਚੱਲਣਾ ਚਾਹੀਦਾ ਮੈਨੂੰ, ਤੇ ਕਿਉਂਕਿ ਜੇ ਉਹ ਬੰਦੇ ਹੈਗੇ ਉਹ ਵੀ ਮੇਰੇ ਤੋਂ ਦੂਰ ਆ। ਜਦ ਤੱਕ ਮੈਂ ਉਦੋਂ ਤੱਕ ਇਹਨੇ ਮੈਨੂੰ ਵੈਸੇ ਰੋੜ ਰਾੜ ਕੇ ਲੈ ਜਾਣਾ, ਜਦ ਤੱਕ ਉਹਨਾਂ ਨੇ ਮੇਰੇ ਤੱਕ ਪਹੁੰਚਣਾ। ਰਾਸਤਾ ਤਾਂ ਸੱਚੀ ਬੰਦ ਆ ਯਾਰ ਉਹਨਾਂ ਦਾ, ਪਾਣੀ ਵਹਿ ਰਿਹਾ ਹੈ, ਰਾਸਤਾ ਤਾਂ ਹੈ ਹੀ ਨਹੀਂ। ਬੇਸ਼ੱਕ ਇਹਨਾਂ ਦੇ ਘਰ 'ਚ ਪਾਣੀ ਥੋੜ੍ਹਾ ਥੋੜ੍ਹਾ ਹੋਏਗਾ, ਪਰ ਇਹਨਾਂ ਦੀਆਂ ਜ਼ਮੀਨਾਂ, ਪੱਠੇ ਸਭ ਕੁਛ ਤਾਂ ਖਰਾਬ ਹੋ ਚੁੱਕਿਆ। ਆਹ ਦੇਖੋ ਇੱਥੋਂ ਰਾਸਤਾ ਹੋਰ ਖਰਾਬ ਹੋ ਗਿਆ, ਇੱਥੋਂ ਲੰਘਣਾ ਥੋੜ੍ਹਾ ਜਿਹਾ ਮੁਸ਼ਕਿਲ ਆ। ਆਹ ਦੇਖੋ ਇੱਥੋਂ ਤੱਕ ਹੀ ਆ ਰਾਸਤਾ, ਤੇ ਰਾਸਤਾ ਸਾਰਾ ਹੀ ਬੰਦ ਹੋ ਗਿਆ ਪਿੰਡ ਨੂੰ ਜਾਣ ਵਾਲਾ। ਪਾਣੀ ਕਿੰਨਾ ਤੇਜ਼ ਆ, ਲੰਘ ਵੀ ਨਹੀਂ ਸਕਦੇ ਕਿਉਂਕਿ ਰਿਸਕੀ ਆ। ਇੱਕ ਗਾਂ ਤਾਂ ਨਿਕਲ ਗਈ, ਇੱਕ ਰਹਿ ਗਈ। ਕਾਲੀ ਵਾਲੀ ਤਾਂ ਬਾਹਰ ਆ ਗਈ, ਆ ਰਹਿ ਗਈ ਅਜੇ ਵੀ।
ਆਹ ਦੇਖੋ, ਪਾਣੀ ਕਿੰਨਾ ਜ਼ਿਆਦਾ ਤੇਜ਼ ਹੋ ਗਿਆ ਔਰ ਉੱਪਰ ਆਉਣਾ ਵੀ ਸ਼ੁਰੂ ਹੋ ਗਿਆ ਹੁਣ ਥੋੜ੍ਹਾ ਥੋੜ੍ਹਾ। ਮੈਨੂੰ ਲੱਗਦਾ ਪਾਣੀ ਜ਼ਿਆਦਾ ਛੱਡਿਆ ਗਿਆ ਹੈ। ਪਹਿਲਾਂ ਜਦੋਂ ਮੈਂ ਹੁਣੇ ਰਿਕਾਰਡ ਕਰਿਆ ਸੀ, ਤੁਸੀਂ ਪਿੱਛੇ ਦੇਖਿਆ ਹੋਗਾ ਵੀਡੀਓ ਦੇ ਵਿੱਚ, ਉਦੋਂ ਪਾਣੀ ਥੋੜ੍ਹਾ ਸੀ ਤੇ ਹੁਣ <clears throat> sorry ਤੇ ਹੁਣ ਥੋੜ੍ਹਾ ਜ਼ਿਆਦਾ ਹੋ ਗਿਆ। ਆ ਦੇਖੋ, ਤੇ ਉੱਪਰੋਂ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ।
ਸੋ ਇਹ ਸੀ ਅੱਜ ਦਾ ਵਲੌਗ। ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਰੱਬ ਰਾਖਾ। ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਔਰ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਤੇ ਬਾਕੀ ਰੱਬ ਅੱਗੇ ਇਹੀ ਅਰਦਾਸ ਹੈ ਕਿ ਸਾਰੇ ਠੀਕ ਠਾਕ ਰਹਿਣ, ਤੰਦਰੁਸਤ ਰਹਿਣ ਔਰ ਹਾਲਾਤ ਪਹਿਲਾਂ ਵਰਗੇ ਨਾਰਮਲ ਹੋ ਜਾਣ। ਸੋ ਠੀਕ ਆ ਫਿਰ, ਬਾਏ ਬਾਏ।